ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਮ ਨਿਤ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਤੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪ੍ਰਭ ਕਾ ਸਿਮਰਨ ਹੋਏ ਸੋ ਭਲਾ ਪਰਬ ਕਾ ਸਿਮਰਨ ਸੁਖੁ ਫਲ ਫਲਾ ਸੇ ਸਿਮਰਹੁ ਜਿਨਿ ਆਪਿ ਸਿਮਰੈ ਨਾਨਕ ਤਾ ਕੈ ਲਾਗੋ ਪਾਇ ਪਰਬ ਕਾ ਸਿਮਰਨ ਰਿਤ ਸਿਧ ਨਾਮ ਨਿਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨ ਸੈ ਤੂਜਾ ਪਰਬ ਕਾ ਸਿਮਰਨ ਪੀਰ ਤੇ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਈ ਪਰਬ ਕਾ ਸਿਮਰਨ ਰਿਤ ਸਿੱਧ ਨਾਉ ਨਿਦ ਪਰਮ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਮ ਕੈ ਸਿਮਰਨ ਜਪ ਤਪ ਪੂਜਾ ਪਰਮ ਕੈ ਸਿਮਰਨ ਬਿਨ ਸੈ ਦੂਜਾ ਪਰਮ ਕੈ ਸਿਮਰਨ ਤੀਰਥਿ ਸੁਨਾਨੀ ਪਰਮ ਕੈ ਸਿਮਰਨ ਦਰਗਹ ਮਾਨੀ ਪਰਮ ਕੈ ਸਿਮਰਨ ਹੋਇ ਸੁਖ ਭਲਾ ਪਰਮ ਕੈ ਸਿਮਰਨ ਸੁਖੁ ਫਲ ਫਲਾ ਸੇ ਸਿਮਰਹੁ ਜਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸੈ ਤੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੋ ਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾ ਕੈ ਲਾਗੋ ਪਾਇ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸਾ ਦੂਜਾ ਪਰਬ ਕਾ ਸਿਮਰਨ ਤੀਰਥਿ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਇ ਪਰਬ ਕਾ ਸਿਮਰਨ ਰਿਤਿ ਸਿਦ ਨਾਮ ਨਿਦ ਪਰਮ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਮ ਕੈ ਸਿਮਰਨ ਜਪ ਤਪ ਪੂਜਾ ਪਰਮ ਕੈ ਸਿਮਰਨ ਬਿਨ ਸੈ ਦੂਜਾ ਪਰਮ ਕੈ ਸਿਮਰਨ ਤੀਰਥਿ ਸੁਨਾਨੀ ਪਰਮ ਕੈ ਸਿਮਰਨ ਦਰਗਹ ਮਾਨੀ ਪਰਮ ਕੈ ਸਿਮਰਨ ਹੋਇ ਸੁਫਲਾ ਪਰਮ ਕੈ ਸਿਮਰਨ ਸੁਫਲ ਫਲਾ ਸੇ ਸਿਮਰਹੁ ਜਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਉ ਨਿੱਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਦੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਈ ਪਰਬ ਕਾ ਸਿਮਰਨ ਰਿਤ ਸਿੱਧ ਨਾਮ ਨਿੱਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸਾ ਦੂਜਾ ਪਰਬ ਕਾ ਸਿਮਰਨ ਤੀਰਥੇ ਸਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੋ ਭਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪਰਬ ਕਾ ਸਿਮਰਨ ਰਿਤ ਸਿੱਧ ਨਾਮ ਨਿੱਧ ਪਰਬ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕੈ ਸਿਮਰਨ ਜਪ ਤਪ ਪੂਜਾ ਪਰਬ ਕੈ ਸਿਮਰਨ ਬਿਨ ਸੈ ਤੂਜਾ ਪਰਬ ਕੈ ਸਿਮਰਨ ਤੀਰਥਿ ਸੁਨਾਨੀ ਪਰਬ ਕੈ ਸਿਮਰਨ ਦਰਗਹ ਮਾਨੀ ਪਰਬ ਕੈ ਸਿਮਰਨ ਹੋਇ ਸੁਫਲਾ ਪਰਬ ਕੈ ਸਿਮਰਨ ਸੁਫਲ ਫਲਾ ਸੇ ਸਿਮਰਹੁ ਜਿਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਉ ਨਿਦ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਦੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲ ਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਈ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸਾ ਦੂਜਾ ਪਰਬ ਕਾ ਸਿਮਰਨ ਤੀਰਥੇ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰਹ ਜਿਨਿਆਪ ਸਿਮਰਾਈ ਨਾਨਕ ਤਾਗਾ ਲਾਗੋ ਪਾਇ ਪਰਬ ਕਾ ਸਿਮਰਨ ਰਿੱਤ ਸਿੱਧ ਨਾਉ ਨਿੱਧ ਪਰਬ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕੈ ਸਿਮਰਨ ਜਪ ਤਪ ਪੂਜਾ ਪਰਬ ਕੈ ਸਿਮਰਨ ਬਿਨ ਸੈ ਤੂਜਾ ਪਰਬ ਕੈ ਸਿਮਰਨ ਤੀਰਥਿ ਸੁਨਾਨੀ ਪਰਬ ਕੈ ਸਿਮਰਨ ਦਰਗਹ ਮਾਨੀ ਪਰਬ ਕੈ ਸਿਮਰਨ ਹੋਇ ਸੁਖ ਭਲਾ ਪਰਬ ਕੈ ਸਿਮਰਨ ਸੁਖੁ ਫਲ ਫਲਾ ਸੇ ਸਿਮਰਹੁ ਜਿਨ ਆਪਿ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਉ ਨਿੱਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਦੂਜਾ ਪ੍ਰਭ ਕਾ ਸਿਮਰਨ ਤੀਰਥਿ ਸਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕੈ ਸਿਮਰਨ ਹੋਇ ਸੁਫਲ ਫਲਾ ਪਰਬ ਕੈ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾ ਕੈ ਲਾਗੋ ਪਾਇ ਪਰਬ ਕੈ ਸਿਮਰਨ ਰਿਤਿ ਸਿਧ ਨਾਮ ਨਿਧ ਪਰਬ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕੈ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸਾ ਤੂਜਾ ਪਰਬ ਕਾ ਸਿਮਰਨ ਤੀਰਥਿ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰਹੁ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਇ ਪਰਬ ਕਾ ਸਿਮਰਨ ਰਿਤ ਸਿਧ ਨਉ ਨਿਦ ਪਰਮ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਮ ਕੈ ਸਿਮਰਨ ਜਪ ਤਪ ਪੂਜਾ ਪਰਮ ਕੈ ਸਿਮਰਨ ਬਿਨ ਸਹ ਦੂਜਾ ਪਰਮ ਕੈ ਸਿਮਰਨ ਤੀਰਥਿ ਸੁਨਾਨੀ ਪਰਮ ਕੈ ਸਿਮਰਨ ਦਰਗਹ ਮਾਨੀ ਪਰਮ ਕੈ ਸਿਮਰਨ ਹੋਇ ਸੁਫਲਾ ਪਰਮ ਕੈ ਸਿਮਰਨ ਸੁਫਲ ਫਲਾ ਸੇ ਸਿਮਰੈ ਜਿਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਇ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਤੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੋ ਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੋਏ ਜਿਨਿ ਆਪ ਸਿਮਰਾਈ ਨਾਨਕ ਤਾ ਕੈ ਲਾਗੋ ਪਾਇ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸੈ ਤੂਜਾ ਪਰਬ ਕਾ ਸਿਮਰਨ ਪੀਰਥੇ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰਹ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਇ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪਰਵ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਵ ਕੈ ਸਿਮਰਨ ਜਪ ਤਪ ਪੂਜਾ ਪਰਵ ਕੈ ਸਿਮਰਨ ਬਿਨ ਸੈ ਦੂਜਾ ਪਰਵ ਕੈ ਸਿਮਰਨ ਤੀਰਥਿ ਸਨਾਨੀ ਪਰਵ ਕੈ ਸਿਮਰਨ ਦਰਗਹ ਮਾਨੀ ਪਰਵ ਕੈ ਸਿਮਰਨ ਹੋਇ ਸੁਫਲਾ ਪਰਵ ਕੈ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਪ੍ਰਭ ਕਾ ਸਿਮਰਨ ਰਿੱਤ ਸਿੱਧ ਨਾਉ ਨਿੱਧ ਪ੍ਰਭ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਪ੍ਰਭ ਕਾ ਸਿਮਰਨ ਬਿਨ ਸਹ ਤੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲ ਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰ ਹੋਏ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਈ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਬ ਕਾ ਸਿਮਰਨ ਬਿਨਸਾ ਦੂਜਾ ਪਰਬ ਕਾ ਸਿਮਰਨ ਪੀਰਥੇ ਸੁਨਾਨੀ ਪਰਬ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੁਫਲਾ ਪਰਬ ਕਾ ਸਿਮਰਨ ਸੁਫਲ ਫਲਾ ਸੇ ਸਿਮਰਹ ਜਿਨਿਆਪ ਸਿਮਰਾਈ ਨਾਨਕ ਤਾਕੈ ਲਾਗੋ ਪਾਇ ਪਰਬ ਕਾ ਸਿਮਰਨ ਰਿੱਤ ਸਿੱਧ ਨਾਮ ਨਿੱਤ ਪਰਮ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਮ ਕੈ ਸਿਮਰਨ ਜਪ ਤਪ ਪੂਜਾ ਪਰਮ ਕੈ ਸਿਮਰਨ ਬਿਨ ਸੈ ਦੂਜਾ ਪਰਮ ਕੈ ਸਿਮਰਨ ਤੀਰਥਿ ਸੁਨਾਨੀ ਪਰਮ ਕੈ ਸਿਮਰਨ ਦਰਗਹ ਮਾਨੀ ਪਰਮ ਕੈ ਸਿਮਰਨ ਹੋਇ ਸੁਫਲਾ ਪਰਮ ਕੈ ਸਿਮਰਨ ਸੁਫਲ ਫਲਾ ਸੇ ਸਿਮਰਹੁ ਜਨ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਏ ਫਰਮ ਕਾ ਸਿਮਰਨ ਰਿੱਤ ਸਿੱਧ ਨਾਉ ਨਿੱਧ ਫਰਮ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕਾ ਸਿਮਰਨ ਜਪ ਤਪ ਪੂਜਾ ਫਰਮ ਕਾ ਸਿਮਰਨ ਬਿਨ ਸਹ ਤੂਜਾ ਪ੍ਰਭ ਕਾ ਸਿਮਰਨ ਤੀਰਥਿ ਸੁਨਾਨੀ ਪ੍ਰਭ ਕਾ ਸਿਮਰਨ ਦਰਗਹ ਮਾਨੀ ਪਰਬ ਕਾ ਸਿਮਰਨ ਹੋਏ ਸੋ ਭਲਾ ਪਰਬ ਕਾ ਸਿਮਰਨ ਸੁਖੁ ਫਲ ਫਲਾ ਸੇ ਸਿਮਰ ਹੈ ਜਿਨਿ ਆਪ ਸਿਮਰਾਈ ਨਾਨਕ ਤਾਗੈ ਲਾਗੋ ਪਾਇ ਪਰਬ ਕਾ ਸਿਮਰਨ ਰਿਤ ਸਿਧ ਨਾਮ ਨਿਧ ਪਰਬ ਕਾ ਸਿਮਰਨ ਗਿਆਨ ਧਿਆਨ ਤਤ ਬੁੱਧ ਪਰਬ ਕਾ ਸਿਮਰਨ ਜਪ ਤਪ ਪੂਜਾ ਪਰਵ ਕੈ ਸਿਮਰਨ ਬਿਨ ਸਹ ਦੂਜਾ ਪਰਵ ਕੈ ਸਿਮਰਨ ਤੀਰਥੇ ਸੁਨਾਨੀ ਪਰਵ ਕੈ ਸਿਮਰਨ ਦਰਗਹ ਮਾਨੀ ਪਰਵ ਕੈ ਸਿਮਰਨ ਹੋਏ ਸੋ ਭਲਾ ਪਰਵ ਕੈ ਸਿਮਰਨ ਸੁਫਲ ਫਲਾ ਸੇ ਸਿਮਰ ਹੈ ਜਿਨ ਆਪ ਸਿਮਰਾਈ ਨਾਨਕ ਤਾ ਕੈ ਲਾਗੋ ਪਾਇ